ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ
ਮੇਰੇ ਪਿਆਰੇ।
ਜਿਤ ਰਸਨਾ ਹਰ ਨਾਮ ਉਚਾਰੇ, ਸੇ ਸੰਜੋਗ
ਕਰੋ ਮੇਰੇ ਪਿਆਰੇ,
ਸੇ ਸੰਜੋਗ ਕਰੋ ਮੇਰੇ ਪਿਆਰੇ। ਸੁਣ ਬੇਨਤੀ ਪ੍ਰਭ ਦੀਨ ਦਿਆਲ, ਸਾਧ ਗਾਵੇ ਗੁਣ
ਸਦਾ ਰਸਾਲਾ।
ਜੀਵਨ ਰੂਪ
ਸਿਮਰਨ ਪ੍ਰਭ ਤੇਰਾ,
ਜਿਸ ਕਿਰਪਾ ਕਰੈ ਵਸੈ ਤਿਸ ਡੇਰਾ। ਜਨ ਕੀ ਭੂਖ
ਤੇਰਾ ਨਾਮ ਆਧਾਰ,
ਜੀ ਤੂੰ ਦਾਤਾ
ਪ੍ਰਭ ਦੇਵਣਹਾਰ।
ਰਾਮ ਰਹਿਮਤ ਸੰਤਨ ਸੁਖ ਮਾਨਾ, ਨਾਨਕ
ਦੇਵਨ
ਹਰ ਸੁਜਾਨਾ, ਸੇ ਸੰਜੋਗ ਕਰੋ ਮੇਰੇ ਪਿਆਰੇ,
ਸੇ ਸੰਜੋਗ ਕਰੋ ਮੇਰੇ ਪਿਆਰੇ।
ਜਿਤ ਰਸਨਾ ਹਰ ਨਾਮ ਉਚਾਰੇ, ਸੇ ਸੰਜੋਗ ਕਰੋ ਮੇਰੇ ਪਿਆਰੇ, ਸੇ ਸੰਜੋਗ ਕਰੋ ਮੇਰੇ ਪਿਆਰੇ।
ਸੰਜੋਗ ਕਰੋ ਮੇਰੇ ਪਿਆਰੇ, ਪਿਆਰੇ, ਮੇਰੇ ਪਿਆਰੇ। ਬਹੁਤ ਸਾਰੇ ਸ਼ਬਦ ਰਹਿ ਗਏ, ਫਿਰ ਕਦੀ ਗੁਰੂ ਨੇ ਕਿਰਪਾ ਕੀਤੀ, ਜੀਵਨ ਬਖਸ਼ਿਆ, ਆਪ ਦੇ ਦੀਦਾਰ ਹੋਣਗੇ, ਫਿਰ ਪੜ੍ਹਾਂਗੇ। ਭੁੱਲਾਂ ਦੀ ਖਿਮਾ, ਰੋਮ ਰੋਮ ਕਰਕੇ ਰਿਣੀ ਹਾਂ। ਆਪ ਬਹੁਤ ਪਿਆਰ ਬਖਸ਼ਿਆ, ਸਤਿਕਾਰ ਬਖਸ਼ਿਆ। ਸਤਿਗੁਰੂ ਗੁਰੂ ਨਾਨਕ ਨਿਰੰਕਾਰ ਜੀ ਦਾ, ਦਸਾਂ ਪਾਤਸ਼ਾਹਾਂ ਦੀ ਜੋਤ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿਰੰਕਾਰ ਦਾ ਸਦਾ ਸਦਾ ਸ਼ੁਕਰ ਹੈ। ਭੁੱਲਾਂ ਦੀ ਖਿਮਾ। ਸਤਿਕਾਰਯੋਗ ਪ੍ਰਬੰਧਕ ਕਮੇਟੀ ਤੇ ਸਮੂਹ ਜੋ ਸ਼ਰਧਾ ਪਿਆਰ ਨਾਲ ਆਰਗੇਨਾਈਜ਼ ਕੀਤਾ ਹੈ ਸਾਰਾ ਪ੍ਰੋਗਰਾਮ, ਅਰਦਾਸ ਬੇਨਤੀ ਹੈ ਮਹਾਰਾਜ ਦੇ ਚਰਨਾਂ ਵਿੱਚ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਅਸੀਸਾਂ ਬਖਸ਼ਿਸ਼ ਕਰੋ। ਗੁਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।